ਮੈਂ ਬਿਨਾਂ ਕਿਸੇ ਦੇਰੀ ਤੋਂ ਪ੍ਰੋਫੈਸਰ Meharban Singh ਜੀ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ ਮੰਚ ਤੇ ਆਉਣ ਤੇ ਆਪਣਾ ਮੁਖਤਸਰ ਭਾਸ਼ਣ ਜਿਹੜਾ ਉਹ ਅਹ, ਅਹ, ਸਾਡੇ ਨਾਲ ਸਾਂਝਾ ਕਰਨ। ਅਹ, ਕਿਰਪਾ ਕਰਕੇ ਸਮੇਂ ਦਾ ਜਿਹੜਾ ਉਹ ਵਿਸ਼ੇਸ਼ ਧਿਆਨ ਰੱਖਿਆ ਜਾਏ।
ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਡਾਕਟਰ ਤਰਸੇਮ ਸਿੰਘ ਹੋਰਾਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਸਮਾਂ ਅੱਧਾ ਘੰਟਾ, ਪੂਰੀ ਪੂਰੀ ਕੋਸ਼ਿਸ਼ ਉਹਦੇ ਵਿੱਚ ਵਿੱਚ ਸਮਾਪਤੀ ਕਰ ਦਿਆਂਗਾ। ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਿਆਰਥੀ ਕਿਹੜੀ ਕਿਹੜੀ ਜਮਾਤ ਦੇ ਬੈਠੇ ਹੋ? ਬੀਏ ਕਿਹੜੀ? First, second, third? First, second, okay. ਬਾਰਾਂ ਸਾਲ ਤੁਸੀਂ ਸਕੂਲ ਚ ਪੜ੍ਹ ਕੇ ਆਏ ਹੋ, ਉਸ ਤੋਂ ਪਹਿਲੇ ਜਿਹੜੇ ਸਕੂਲ ਤੋਂ ਪਹਿਲੇ ਵਾਲੇ ਵੀ ਇੱਕ ਦੋ ਸਾਲ ਨਰਸਰੀ ਚ ਲਾਏ ਹੋਣੇ ਕੁਝ, ਤੇਰਾਂ ਸਾਲ ਤੁਹਾਨੂੰ ਹੋ ਗਏ, ਚੌਦਾਂ ਸਾਲ ਪੜ੍ਹਦੇ ਪੜ੍ਹਦੇ। ਸਵਾਲ ਤੁਹਾਡੇ ਵਾਸਤੇ ਹੈ। ਮੋਬਾਈਲ ਤੋਂ ਥੋੜਾ ਧਿਆਨ ਹਟਾ ਲਓ, ਮੇਰੀ ਗੱਲ ਸੁਣ ਕੇ ਉਹਦਾ ਜਵਾਬ ਦਿਓ। ਸਿੱਖਣ ਦੀ ਉਮਰ ਜਾਂ ਅਸੀਂ ਕਹੀਏ ਕਿ ਸਿੱਖ ਲੈਣ ਦੀ ਉਮਰ ਕਿਹੜੀ ਸਹੀ ਹੈ? ਸਿੱਖਣ ਦੀ ਉਮਰ ਕਿਹੜੀ ਸਹੀ ਹੈ? ਠੀਕ ਠੀਕ ਉਮਰ ਕਿਹੜੀ ਹੁੰਦੀ ਜਦੋਂ ਬੰਦਾ ਸਿੱਖਦਾ? ਉੱਚੀ ਆਵਾਜ਼, ਉੱਚੀ ਆਵਾਜ਼ ਬੋਲੋ।
ਸਿੱਖਣ ਦੀ ਕੋਈ ਉਮਰ ਨਹੀਂ। ਬੰਦਾ ਸਾਰੀ ਉਮਰ ਸਿੱਖਦਾ, ਸਿੱਖਣ ਦੀ ਕੋਈ ਉਮਰ ਨਹੀਂ।
ਉਹ ਸਾਰੀ ਉਮਰ ਤੇ ਹੁੰਦੀ, ਤੇ ਸ਼ੁਰੂ ਕਿੱਥੋਂ ਕਰਨਾ ਤੁਸੀਂ? ਸਾਰੀ ਉਮਰ ਬੈਠੇ ਰਹੋ, ਸਾਰੀ ਉਮਰ ਹੋਏਗੀ, ਜਦੋਂ ਮੁੱਕੇਗਾ ਕੰਮ ਫੇਰ ਵੇਖਾਂਗੇ, ਫਿਰ ਤਾਂ ਬੰਦਾ ਤੁਰ ਜਾਂਦਾ। ਸਾਰੀ ਉਮਰ ਤਾਂ ਬੰਦਾ ਸਿੱਖਦਾ ਹੀ ਹੈ, ਕਿਤੋਂ ਸ਼ੁਰੂ ਕਰਦਾ ਬੰਦਾ? ਸਿੱਖਣ ਦੀ ਉਮਰ ਜਿਹੜੀ ਹੈ ਸ਼ੁਰੂਆਤ ਦੀ ਸਹੀ ਸਹੀ ਕਿਹੜੀ ਹੈ ਤੁਹਾਨੂੰ ਲੱਗਦਾ ਵੀ ਹਾਂ ਇਸ ਉਮਰ ਤੋਂ ਬੰਦੇ ਨੂੰ ਸਿੱਖ ਲੈਣਾ ਸ਼ੁਰੂ ਕਰ ਲੈਣਾ ਚਾਹੀਦਾ? ਹਾਂਜੀ ਮੁੰਡਿਓ, ਦੱਸੋ ਵੀ। ਸਕੂਲ ਦਾਖਲ ਹੋਏ ਸੀ? ਕਿੰਨੇ ਕੁ ਉਮਰ ਸੀ ਤੁਹਾਡੀ ਉਦੋਂ? ਚਾਰ ਸਾਲ, ਪੰਜ ਸਾਲ, ਛੇ ਸਾਲ, ਇਸੇ ਹਿਸਾਬ ਨਾਲ ਗਏ ਹੋ? ਤੁਹਾਨੂੰ ਹੁਣ ਤੱਕ ਲੱਗਾ ਵੀ ਤੁਸੀਂ ਸਿੱਖ ਲਿਆ ਕੁਛ? ਕਹਿੰਦੇ ਨਹੀਂ। ਉਹ ਨਾ ਸਿੱਖਣ ਦਾ ਕਾਰਨ ਕੀ ਹੈਗਾ?
ਸਿੱਖਣ, ਤੁਸੀਂ ਹੁਣੇ ਕਿਹਾ ਵੀ ਸਿੱਖਣ ਦੀ ਉਮਰ ਸਾਰੀ ਹੁੰਦੀ ਹੈ। ਉਸ ਸਾਰੀ ਉਮਰ ਦੇ ਵਿੱਚ ਤੁਹਾਨੂੰ ਧੱਕੇ ਨਾਲ ਸਕੂਲ ਤਾਂ ਭੇਜ ਦਿੱਤਾ ਜਾਂਦਾ, ਤੁਸੀਂ ਧੱਕੇ ਨਾਲ ਕਾਲਜ ਵੀ ਆ ਜਾਂਦੇ ਜੇ, ਤੁਹਾਨੂੰ ਕੁਝ ਸਿਲੇਬਸ ਵੀ ਦੇ ਦਿੱਤਾ ਜਾਂਦਾ, ਤੁਸੀਂ ਪੜ੍ਹ ਲੈਂਦੇ ਹੋ। ਸਿੱਖਣ ਦੀ, ਸਿੱਖ ਬਣਨ ਦੀ ਜਿਹੜੀ ਉਮਰ ਹੈ, ਸਹੀ ਸਮਾਂ ਹੈ, ਉਹ ਉਦੋਂ ਹੁੰਦਾ ਜਦੋਂ ਤੁਹਾਡੇ ਅੰਦਰ ਇੱਛਾ ਜਾਗਦੀ, ਚੇਸ਼ਟਾ ਜਾਗਦੀ, ਮੈਂ ਕੁਝ ਸਿੱਖਣਾ, ਮੈਂ ਕੁਝ ਖੋਜਣਾ। ਜਿੰਨੀ ਦੇਰ ਤੱਕ ਉਹ ਨਹੀਂ ਹੁੰਦੀ, ਉਨੀ ਦੇਰ ਤੱਕ ਤੁਸੀਂ ਸਿੱਖਦੇ ਨਹੀਂ ਕੁਝ। ਤੁਸੀਂ ਕੁਝ ਚੀਜ਼ਾਂ ਪੜ੍ਹ ਕੇ, ਯਾਦ ਕਰਕੇ ਪੇਪਰ ਦੇ ਦਿੰਦੇ ਜੇ, ਸਰਟੀਫਿਕੇਟ ਵੀ ਮਿਲ ਜਾਂਦੇ, ਡਿਗਰੀਆਂ ਮਿਲ ਜਾਂਦੀਆਂ ਤੁਹਾਨੂੰ, ਲੇਕਿਨ ਸਿੱਖਣ ਵਾਲੀ ਉਮਰ ਜਿਹੜੀ ਹੈ ਉਹ ਹੌਲੀ ਹੌਲੀ, ਤੁਸੀਂ ਕਹਿੰਦੇ ਸਾਰੀ ਉਮਰ ਹੁੰਦੀ ਹੈ, ਜਦੋਂ ਤੱਕ ਤੁਹਾਡੇ ਅੰਦਰ ਚੇਸ਼ਟਾ ਨਹੀਂ ਜਾਗਦੀ, ਇੱਛਾ ਨਹੀਂ ਜਾਗਦੀ, ਉਹ ਜਿਹੜੀ ਸਾਰੀ ਉਮਰ ਹੁੰਦੀ ਹੈ ਹੌਲੀ ਹੌਲੀ ਲੰਘਦੀ ਜਾਂਦੀ ਹੈ। ਆਮ ਤੌਰ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਬੰਦੇ ਦੀ ਉਮਰ ਵੱਡੀ ਹੁੰਦੀ ਜਾਂਦੀ ਤੇ ਪੜ੍ਹਨਾ, ਸਿੱਖਣਾ, ਸਮਝਣਾ, ਖੋਜਣਾ ਕੀ ਕਰਦੇ ਹਾਂ ਅਸੀਂ? ਘੱਟ ਕਰ ਦਿੰਦੇ ਹਾਂ। ਖਾਸ ਕਰਕੇ ਜਦੋਂ ਅਸੀਂ ਅਧਿਆਪਕ ਬਣ ਜਾਂਦੇ ਹਾਂ, ਸਾਨੂੰ ਵੈਸੇ ਹੀ ਹਉ ਘਮੰਡ ਬੜਾ ਹੋ ਜਾਂਦਾ ਵੀ ਸਾਨੂੰ ਆਉਂਦਾ ਸਾਰਾ ਕੁਝ, ਹੁਣ ਨਹੀਂ ਲੋੜ, ਤੇ ਅਸੀਂ ਹੌਲੀ ਹੌਲੀ ਸਿੱਖਣਾ ਜਿਹੜਾ ਹੈ ਉਹ ਬੰਦ ਕਰ ਦਿੰਦੇ ਹਾਂ। ਸਿੱਖ ਬਣਨ ਲਈ ਸਭ ਤੋਂ ਪਹਿਲੀ ਗੱਲ ਹੈ ਤੁਹਾਡੇ ਅੰਦਰ ਇੱਛਾ ਹੋਣੀ ਚਾਹੀਦੀ ਕੁਝ ਸਿੱਖਣ ਦੀ, ਖੋਜਣ ਦੀ, ਔਰ ਉਹਦੇ ਵਾਸਤੇ ਤੁਹਾਡੇ ਅੰਦਰ ਸਵਾਲ, ਇੱਥੇ ਸਵਾਲ ਆਉਣਾ ਚਾਹੀਦਾ, ਕਿਉਂ, ਕੀ, ਕਿਸ ਤਰ੍ਹਾਂ, ਕਿਵੇਂ। ਜਦੋਂ ਉਹ ਸਵਾਲ ਆਉਣੇ ਬੰਦ ਹੋ ਜਾਂਦੇ ਨੇ, ਫਿਰ ਅਸੀਂ ਸਿੱਖਣਾ ਵੀ ਬੰਦ ਕਰ ਦਿੰਦੇ, ਖੋਜਣਾ ਬੰਦ ਕਰ ਦਿੰਦੇ ਹਾਂ। ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਉਮਰ ਵੱਧਦੀ ਜਾਂਦੀ ਹੈ, ਸਰਟੀਫਿਕੇਟ, ਡਿਗਰੀਆਂ ਆਉਂਦੀਆਂ ਜਾਂਦੀਆਂ ਨੇ, ਫਿਰ ਸਾਡਾ ਹਉਮੈ ਜਿਹੜੀ ਹੈ ਨਾ ਉਹ ਵੱਧ ਜਾਂਦੀ ਹੈ ਵੀ ਹੁਣ ਬਹੁਤ ਹੋ ਗਿਆ, ਬੜਾ ਪੜ੍ਹ ਲਿਆ, ਹੁਣ ਬਹੁਤ ਕੁਛ ਨਹੀਂ ਲੋੜ ਹੈਗੀ। ਸਾਹਿਬ ਗੁਰੂ ਅਮਰਦਾਸ ਜੀ ਦੀ ਜੀਵਨ ਤੋਂ ਸਭ ਤੋਂ ਵੱਡੀ ਉਦਾਹਰਨ ਹੀ ਇਹੋ ਆ। ਡਾਕਟਰ ਸਾਹਿਬ ਨੇ ਕਹਿ ਕੇ ਗਏ ਕਿ ਉਹਨਾਂ ਨੇ ਜਦੋਂ ਗੁਰੂ ਅੰਗਦ ਦੇਵ ਜੀ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀ ਉਮਰ ਸੱਠ ਸਾਲ ਤੋਂ ਉੱਪਰ ਸੀ, ਬਾਹਠ ਸਾਲ ਦੇ ਸੀ ਤਕਰੀਬਨ।
ਸੱਚ ਖੋਜਣ ਦੀ ਇੱਛਾ ਉਹਨਾਂ ਦੇ ਅੰਦਰ ਉਤਪੰਨ ਹੋਈ, ਪ੍ਰਗਟ ਹੋਈ, ਚੇਸ਼ਟਾ ਹੋਈ ਤੇ ਗੁਰੂ ਸਾਹਿਬ ਨੂੰ ਮਿਲੇ। ਉਹ ਚੇਸ਼ਟਾ ਚਾਹੇ ਬਾਣੀ ਸੁਣ ਕੇ ਹੋਈ, ਲੇਕਿਨ ਅੰਦਰੋਂ ਜਾਗੀ। ਗਿਆਰਾਂ ਬਾਰਾਂ ਸਾਲ ਉਹਨਾਂ ਨੇ ਫਿਰ ਉਸ ਸੱਚ ਆਚਾਰ ਦੇ ਵਿੱਚ ਗੁਜ਼ਾਰੇ, ਉਸ ਖੋਜ ਦੇ ਵਿੱਚ ਗੁਜ਼ਾਰੇ। ਗੁਰੂ ਨਾਨਕ ਦੇਵ ਜੀ ਦੀ, ਗੁਰੂ ਅੰਗਦ ਸਾਹਿਬ ਜੀ ਦੀ ਬਾਣੀ ਜਿਹੜੀ ਆ, ਉਹਦੇ ਤੋਂ ਉਹਨਾਂ ਨੇ ਸੱਚ ਲੱਭਿਆ ਔਰ ਉਸ ਉਹਨਾਂ ਵੱਲੋਂ ਦਰਸਾਏ ਹੋਏ ਜਾਂ ਦੱਸੇ ਹੋਏ ਗੁਰਦਰਸ਼ਨ ਦੇ ਮਾਰਗ ਤੇ ਉਹਨਾਂ ਨੇ ਚੱਲਦਿਆਂ ਗੁਰੂ ਸਾਹਿਬ ਦੀ ਅਥਾਹ ਸੇਵਾ ਕੀਤੀ। ਹੁਣ ਗੁਰੂ ਅਮਰਦਾਸ ਜੀ ਜਦੋਂ ਬਾਹਠ ਸਾਲ ਦੇ ਆ ਤੇ ਫਿਰ ਉਹਨਾਂ ਨੇ ਆਪਣੀ ਨਿੱਜ ਹਉਮੈ ਤਿਆਗ ਕੇ ਗੁਰੂ ਅੰਗਦ ਸਾਹਿਬ ਕੋਲ ਆਪਣੇ ਆਪ ਨੂੰ ਅਰਪਣ ਕੀਤਾ ਤੇ ਗੁਰੂ ਦੇ ਅਰਪਣ ਹੋਣ ਤੋਂ ਬਾਅਦ ਫਿਰ ਉਹ ਪਿੱਛੇ ਨੂੰ ਨਹੀਂ ਮੁੜੇ, ਉਹ ਫਿਰ ਉਸ ਮਾਰਗ ਤੇ ਅੱਗੇ ਚੱਲਦੇ ਗਏ। ਹੁਣ ਹੁਣ ਜਦੋਂ ਸਾਡੇ ਅੰਦਰੋਂ ਮੈਂ ਮੈਂ ਵਾਲਾ ਕੇਂਦਰ ਜਦੋਂ ਪੁੱਟਿਆ ਜਾਂਦਾ ਨਾ, ਫਿਰ ਓੰਕਾਰੀ ਸੱਤ ਵੱਲ ਨੂੰ ਅਸੀਂ ਤੁਰਦੇ ਹਾਂ। ਫਿਰ ਸਾਨੂੰ ਜੋ ਪ੍ਰਗਟ ਹੈ ਨਾ, ਸੱਚ ਨਿਰਗੁਣ ਤੇ ਸਤ ਸਰਗੁਣ, ਸਰਗੁਣ ਹੀ ਸਾਨੂੰ ਨਜ਼ਰ ਆਉਂਦਾ, ਨਿਰਗੁਣ ਤੇ ਸਾਨੂੰ ਦਿਸਦਾ ਨਹੀਂ। ਤੇ ਉਸ ਸਰਗੁਣ ਵੀ ਤਾਂ ਹੀ ਨਜ਼ਰ ਆਉਂਦਾ ਜੋ ਕੁਦਰਤ ਹੈ ਸਾਡੇ ਸਾਹਮਣੇ ਆਸ-ਪਾਸ। ਜਦੋਂ ਅਸੀਂ ਇਹ ਕਹਿੰਦੇ ਨੇ ਕਿ ਉਹਦੇ ਚ ਰਾਮ ਰਮਿਆ ਹੋਇਆ ਹੈ, ਤੇ ਉਹ ਰਮਿਆ ਹੋਇਆ ਤਾਂ ਨਜ਼ਰ ਆਉਂਦਾ ਜਦੋਂ ਸਾਡੇ ਅੰਦਰੋਂ ਮੈਂ ਨਿਕਲਦੀ ਹੈ। ਜਿੰਨੀ ਦੇਰ ਤੱਕ ਮੈਂ ਹਾਂ, ਫਿਰ ਸਾਰਾ ਕੁਝ ਦੇਖਦੇ ਹੋਏ ਵੀ ਉਹਦੇ ਚੋਂ ਸਾਨੂੰ ਓੰਕਾਰੀ ਸਤ ਨਜ਼ਰ ਨਹੀਂ ਆਉਂਦਾ, ਏਕੋ ਸਤ ਨਹੀਂ ਨਜ਼ਰ ਆਉਂਦਾ ਫਿਰ। ਇਸ ਕਰਕੇ ਗੁਰੂ ਸਾਹਿਬ ਦੇ ਦਾ ਜਿਹੜਾ ਜੀਵਨ ਹੈ, ਉਹਦੇ ਚੋਂ ਸਾਨੂੰ ਇਹ ਸੀਖ ਮਿਲਦੀ ਆ, ਸੇਧ ਮਿਲਦੀ ਆ ਕਿ ਮੈਂ ਜਿਹੜੀ ਆ ਉਹ ਅੰਦਰੋਂ ਕੱਢਣੀ ਪੈਣੀ ਆ। ਹੁਣ ਅਗਰ ਅਸੀਂ ਇਹ ਦੇਖੀਏ ਕਿ ਅਸੀਂ ਕੀ ਕਰਦੇ ਹਾਂ, ਮੈਂ ਉਮਰ ਦਰਾਜ਼ ਹੋ ਗਿਆ, ਮੈਂ ਬਹੁਤ ਸਾਰੀਆਂ ਡਿਗਰੀਆਂ ਲੈ ਲਈਆਂ, ਤੇ ਅਸੀਂ ਕਈ ਵਾਰ ਸਾਨੂੰ ਕੋਈ ਚੀਜ਼ ਨਹੀਂ ਪਤਾ ਹੁੰਦੀ, ਅਕਸਰ ਕਰਦੇ ਹਾਂ ਅਸੀਂ, ਤੁਸੀਂ ਵੀ ਕਰਦੇ ਹੋਵੋਗੇ ਕਿ ਇਹਦੇ ਬਾਰੇ ਪੁੱਛਾਂਗਾ ਤੇ ਮੈਨੂੰ ਕੋਈ ਕਹੇਗਾ ਵੀ ਤੈਨੂੰ ਪਤਾ ਨਹੀਂ ਹੈ।
ਅਸੀਂ ਸ਼ਰਮ ਦੇ ਮਾਰੇ ਸਵਾਲ ਨਹੀਂ ਪੁੱਛਦੇ। ਕਈ ਵਾਰ ਸਾਨੂੰ ਕੋਈ ਕਹਿੰਦਾ ਤੈਨੂੰ ਪਤਾ ਸੀ, ਕਹਿੰਦੇ ਹਾਂ ਪਤਾ। ਨਾ ਪਤਾ ਹੋਣਾ ਆਪਣੇ ਆਪ ਕੋਈ ਗੁਨਾਹ ਨਹੀਂ ਹੈ, ਲੇਕਿਨ ਜਦੋਂ ਤੁਸੀਂ ਨਾ ਪਤਾ ਹੁੰਦੇ ਹੋਏ ਇਹ ਜ਼ਾਹਰ ਕਰਦੇ ਹਾਂ ਅਸੀਂ ਵੀ ਸਾਨੂੰ ਪਤਾ ਹੈ, ਉਹ ਇੱਕ ਤਰ੍ਹਾਂ ਦਾ ਗੁਨਾਹ ਹੀ ਹੁੰਦਾ ਕਿ ਤੁਸੀਂ ਆਪਣੀ ਮੈਂ ਜਿਹੜੀ ਹੈ ਉਹ ਆਪਣੇ ਸਿਰ ਤੇ ਰੱਖੀ ਹੋਈ ਹੈ। ਰਿਸ਼ਤੇਦਾਰੀਆਂ, ਭਾਈਚਾਰਕ ਸਾਂਝਾਂ ਦੇ ਵਿੱਚ ਜਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ, ਉਹ ਵੀ ਅਸੀਂ ਆਪਣੇ ਆਪਣੇ ਸਿਰ ਦੇ ਉੱਤੇ ਰੱਖ ਕੇ ਚੱਕੀਆਂ ਹੁੰਦੀਆਂ। ਹੁਣ ਗੁਰੂ ਅਮਰਦਾਸ ਜੀ ਵੈਸੇ ਤਾਂ ਕੁੜਮ ਸਨ। ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਜਿਹੜੀ ਉਹਨਾਂ ਦੇ ਭਤੀਜੇ ਨਾਲ ਵਿਆਹੀ ਸੀ, ਕੁੜਮਾਚਾਰੀ ਸੀ, ਲੇਕਿਨ ਉਹਨਾਂ ਨੇ ਆਪਣੀ ਕੁੜਮਾਚਾਰੀ ਜਿਹੜੀ ਹੈ ਉਹਨੂੰ ਅੱਗੇ ਨਹੀਂ ਰੱਖਿਆ। ਉਹਨਾਂ ਨੇ ਸੱਚ ਨੂੰ ਜਾਣਨ ਲਈ ਗੁਰੂ ਅੰਗਦ ਸਾਹਿਬ ਨੂੰ ਗੁਰੂ ਮੰਨ ਕੇ ਉਹਨਾਂ ਦੇ ਦਰਸਾਏ ਹੋਏ, ਸਮਝਾਏ ਹੋਏ ਗੁਰਦਰਸ਼ਨ ਤੇ ਚੱਲਣ ਦੀ ਕੋਸ਼ਿਸ਼ ਕੀਤੀ। ਹੁਣ ਨਿਰਮਲ ਮਨ ਨਿਰਮਲ ਉਦੋਂ ਹੁੰਦਾ ਜਦੋਂ ਉਹਦੇ ਚੋਂ ਹਉ ਨਿਕਲਦੀ ਹੈ, ਤੇ ਜਦੋਂ ਮਨ ਨਿਰਮਲ ਹੁੰਦਾ ਫਿਰ ਉਹਦੇ 'ਚ ਉਹ ਜਿਹੜਾ ਨਿਰਗੁਣ ਹੈ ਉਹਦੇ 'ਚ ਗੁਣ ਫਿਰ ਉਹ ਸੱਤ ਜਿਹੜਾ ਹੈ ਏਕੋ ਸੱਤ ਭਰ ਦਿੰਦਾ। ਹੁਣ ਉਹਨਾਂ ਨੇ ਸੱਚ ਖੋਜਿਆ ਵੀ, ਸੱਚ ਦੇ ਮਾਰਗ ਤੇ ਚੱਲੇ ਵੀ, ਤੇ ਫਿਰ ਗੁਰੂ ਦੇ ਆਸ਼ੀਰਵਾਦ ਨਾਲ ਗੁਰੂ ਵੀ ਹੋ ਗਏ। ਗੁਰੂ ਧਾਰਨ ਕਰਨ ਤੋਂ ਬਾਅਦ ਗੁਰੂ ਆਸ਼ੇ ਅਨੁਸਾਰ ਉਹਨਾਂ ਵੱਲੋਂ ਦਰਸਾਏ ਗੁਰਦਰਸ਼ਨ ਤੇ ਚੱਲਦਿਆਂ ਫਿਰ ਉਹ ਗੁਰੂ ਹੋ ਨਿਬੜੇ, ਉਸ ਸਥਿਤੀ ਤੱਕ ਪਹੁੰਚ ਗਏ। ਹੁਣ ਇਹ ਜੀਵਨ ਦਾ ਜਿਹੜਾ ਉਹਨਾਂ ਦਾ ਆਧਾਰ ਹੈ ਉਹਦੇ 'ਚ ਦੇਖੋ ਭਾਣਾ ਹੈ, ਸੇਵਾ ਹੈ ਤੇ ਜ਼ਾਬਤਾ ਹੈ। ਭਾਣਾ ਹੁੰਦਾ ਏਕੋ ਹੁਕਮ ਜੋ ਹੈ ਉਹ ਉਹਦੇ ਰਾਹੀਂ ਜੋ ਵਰਤ ਰਿਹਾ ਉਹਦਾ ਹੋ ਹੀ ਰਿਹਾ, ਉਹਦੀ ਰਜ਼ਾ ਹੈ, ਤੇ ਉਹਦੀ ਰਜ਼ਾ ਨੂੰ ਮੰਨ ਲੈਣਾ ਭਾਣਾ ਹੈ। ਅਸੀਂ ਰਜ਼ਾ ਨੂੰ ਰੋਕ ਨਹੀਂ ਸਕਦੇ, ਲੇਕਿਨ ਅਸੀਂ ਉਸ ਰਜ਼ਾ ਨੂੰ ਮੰਨ ਸਕਦੇ ਹਾਂ, ਕਬੂਲ ਸਕਦੇ ਹਾਂ, ਉਹ ਹੀ ਭਾਣਾ ਹੈ। ਔਰ ਉਹਦੇ ਜੋ ਰਜ਼ਾ ਹੈ ਉਹਦੇ ਅਨੁਸਾਰ ਜੋ ਗਿਆਤ ਕਰਮ, ਜੋ ਅਗਿਆਤ ਹੈ ਸਾਨੂੰ ਪਤਾ ਨਹੀਂ, ਉਹ ਤੇ ਅਸੀਂ ਕਰਮ ਕਰ ਹੀ ਨਹੀਂ ਸਕਦੇ, ਲੇਕਿਨ ਉਸ ਕੁਦਰਤ ਦੇ ਅੰਦਰ ਰਹਿੰਦਿਆਂ ਹੋਇਆਂ ਜੋ ਕੁਝ ਗਿਆਤ ਹੈ ਸਾਨੂੰ, ਜਿਹਦੇ ਬਾਰੇ ਜਾਣਕਾਰੀ ਹੈ, ਉਹ ਕਰਮ ਕੁਦਰਤ ਅਨੁਸਾਰ ਹੀ ਕਰੀ ਜਾਈਏ ਤੇ ਫਿਰ ਉਹ ਭਾਣਾ ਹੈ।
ਅਸੀਂ ਉੱਤੋਂ ਉੱਤੋਂ ਕਹੀਏ ਅਸੀਂ ਭਾਣਾ ਮੰਨ ਲਿਆ, ਲੇਕਿਨ ਕਰਮ ਅਸੀਂ ਪੁੱਠੇ ਕਰੀਏ ਤਾਂ ਫਿਰ ਉਹ ਭਾਣਾ ਨਹੀਂ ਹੈ। ਜ਼ਾਬਤਾ ਹੈ ਡਿਸਪਲਿਨ, ਅਨੁਸ਼ਾਸਨ, ਸਦਾਚਾਰ, ਇਖਲਾਕ ਦਾ ਅਭਿਆਸ ਕਰਦਿਆਂ ਜਦੋਂ ਤੁਹਾਡਾ ਮਨ ਕਾਬੂ 'ਚ ਆ ਜਾਂਦਾ, ਉਹਨੂੰ ਅਸੀਂ ਜ਼ਾਬਤਾ ਕਹਿੰਦੇ ਹਾਂ ਜਾਂ ਅਨੁਸ਼ਾਸਨ ਕਹਿੰਦੇ ਹਾਂ। ਅਨੁਸ਼ਾਸਨ ਡੰਡੇ ਵਾਲਾ ਨਹੀਂ ਹੈ ਕਿ ਤੁਹਾਨੂੰ ਧੱਕੇ ਨਾਲ ਕੋਈ ਬਿਠਾਏ ਤੇ ਤੁਸੀਂ ਬੈਠੋ, ਨਹੀਂ ਤੇ ਮਨ ਕੀ ਕਰਦਾ ਵੀ ਚੱਲੀਏ ਬਾਹਰ, ਇੱਥੇ ਲੈਕਚਰਬਾਜ਼ੀ ਹੋ ਰਹੀ, ਕੋਈ ਫਾਇਦਾ ਨਹੀਂ ਇੱਥੇ ਬਹਿਣ ਦਾ। ਮਨ ਇਹੋ ਕਰਦਾ। ਤੁਸੀਂ ਬੈਠਦੇ ਕਦੋਂ ਹੋ? ਜਦੋਂ ਤੁਹਾਨੂੰ ਇਹ ਮਹਿਸੂਸ ਹੁੰਦਾ, ਤੁਹਾਡਾ ਮਨ ਕਹਿੰਦਾ ਵੀ ਹਾਂ ਮੇਰੇ ਕੰਮ ਦੀ ਗੱਲ ਹੋ ਗਈ ਕੋਈ, ਤੇ ਤੁਹਾਡਾ ਮਨ ਉਹਨੂੰ ਕਬੂਲਦਾ, ਤੁਹਾਡੇ ਅੰਦਰ ਉਹ ਇਖਲਾਕ ਪੈਦਾ ਹੁੰਦਾ ਵੀ ਹਾਂ ਮੈਨੂੰ ਬਹਿ ਕੇ ਸੁਣ ਲੈਣਾ ਚਾਹੀਦਾ, ਫਿਰ ਤੁਸੀਂ ਜ਼ਾਬਤੇ ਚ ਆਉਂਦੇ, ਫਿਰ ਤੁਸੀਂ ਅਨੁਸ਼ਾਸਨ ਚ ਆਉਂਦੇ, ਡਿਸਪਲਿਨ ਚ ਆਉਂਦੇ ਹੋ। ਜਦੋਂ ਮਨ ਕਾਬੂ ਚ ਹੁੰਦਾ, ਮਨ ਜ਼ਾਬਤੇ ਚ ਹੁੰਦਾ, ਤੇ ਫਿਰ ਤੁਹਾਡੀਆਂ ਹਰਕਤਾਂ, ਤੁਹਾਡੀਆਂ ਸਰੀਰ ਦੀਆਂ ਹਰਕਤਾਂ ਵੀ ਉਹ ਵੀ ਕਾਬੂ ਚ ਹੁੰਦੀਆਂ, ਉਹ ਵੀ ਠੀਕ ਹੁੰਦੀਆਂ। ਜਿੰਨੀ ਦੇਰ ਤੱਕ ਮਨ ਡਾਵਾਂਡੋਲ ਹੈ, ਫਿਰ ਸਰੀਰ ਵੀ ਡਾਵਾਂਡੋਲ ਹੀ ਰਹਿੰਦਾ। ਤੇ ਸੇਵਾ ਹੈ ਬਿਹਤਰੀ ਲਈ ਸਹਾਈ ਕਾਰਜ ਜਾਂ ਕੰਮ। ਬਿਹਤਰੀ ਕਾਹਦੀ ਹੈ? ਸਮਾਜ ਦੀ ਬਿਹਤਰੀ, ਕੁਦਰਤ ਦੀ ਬਿਹਤਰੀ। ਆਮ ਤੌਰ ਤੇ ਅਸੀਂ ਸਮਾਜ ਦੀ ਬਿਹਤਰੀ ਵਾਸਤੇ ਕੁਝ ਕਰਦੇ ਹਾਂ ਤੇ ਕੁਦਰਤ ਦੀ ਬਿਹਤਰੀ ਵਾਸਤੇ ਬਹੁਤ ਘੱਟ ਕਰਦੇ ਹਾਂ। ਸ਼ੁਰੂਆਤ ਸੇਵਾ ਦੀ ਤੁਹਾਡੇ ਆਪਣੇ ਤੋਂ। ਤੁਸੀਂ ਆਪਣੀ ਸੇਵਾ ਉਦੋਂ ਕਰਦੇ ਹੋ ਜਦੋਂ ਤੁਸੀਂ ਸੈਲਫ ਡਿਸਪਲਿਨ 'ਚ ਰਹਿੰਦੇ ਹੋ, ਤੇ ਫਿਰ ਤੁਸੀਂ ਆਪਣੀ ਸੇਵਾ ਕਰਦੇ ਹੁੰਦੇ ਹੋ। ਜਦੋਂ ਤੁਸੀਂ ਆਪ ਜ਼ਾਬਤੇ 'ਚ ਨਹੀਂ ਹੈਗੇ, ਅਨੁਸ਼ਾਸਨ 'ਚ ਨਹੀਂ ਹੈਗੇ, ਫਿਰ ਤੁਸੀਂ ਸੇਵਾ ਵੀ ਨਹੀਂ ਕਰ ਸਕਦੇ। ਸੇਵਾ ਹੁੰਦੀ ਉਦੋਂ ਆ ਜਦੋਂ ਤੁਸੀਂ ਆਪਣੇ ਅੰਦਰ ਜ਼ਾਬਤਾ ਕਾਇਮ ਕਰਦੇ ਹੋ, ਤੇ ਫਿਰ ਤੁਹਾਨੂੰ ਦੂਜੇ ਬਾਰੇ ਵੀ ਅਹਿਸਾਸ ਹੁੰਦਾ ਵੀ ਹਾਂ ਇਹ ਵੀ ਹੈ। ਜਦੋਂ ਤੁਸੀਂ ਚਿਪਸ ਦਾ ਪੈਕਟ ਲਿਆ ਦੁਕਾਨ ਤੋਂ, ਚਲਦੇ ਚਲਦੇ ਖਾਧਾ ਤੇ ਜਿੱਥੇ ਖਤਮ ਹੋ ਗਿਆ ਤੇ ਫਿਰ ਕੀ ਕਰਦੇ ਆਪਾਂ? ਉੱਥੇ ਸੁੱਟ ਦਿੰਦੇ ਹਾਂ। ਅਸੀਂ ਕਿਸੇ ਗੱਡੀ 'ਚ, ਬੱਸ 'ਚ, ਕਾਰ 'ਚ ਕਿਧਰੇ ਜਾ ਰਹੇ ਹਾਂ, ਕੁਝ ਖਾ ਰਹੇ ਹਾਂ, ਜਾਂ ਕੋਈ ਤੁਹਾਡੀ ਪੈਟ ਬੋਟਲ ਲਈ, ਪੀਤੀ ਤੇ ਫਿਰ ਚੁੱਕ ਕੇ ਉਹ ਮਾਰੀ ਬਾਹਰ, ਜਾਂ ਮੂੰਗਫਲੀ ਖਾ ਕੇ ਫਿਰ ਛਿੱਲੜਾਂ ਸਾਰੀਆਂ ਬੱਸ 'ਚ ਹੀ ਸੁੱਟ ਦਿਓ, ਜਾਂ ਰੇਲ ਗੱਡੀ 'ਚ ਸੁੱਟ ਦਿਓ, ਜਾਂ ਕਿਧਰੇ ਲਾਉਨ 'ਚ ਬੈਠੇ ਉੱਥੇ ਸੁੱਟ ਦਿਓ। ਹੁਣ ਕੁਦਰਤ ਨੂੰ ਅਸੀਂ ਕੀ ਕਰ ਰਹੇ ਹਾਂ? ਗੰਦਲਾ ਕਰ ਰਹੇ ਹਾਂ। ਅਸੀਂ ਸੈਲਫ ਸੈਂਟਰਡ ਹੈਗੇ ਹਾਂ ਕਿ ਸਾਡਾ ਕੰਮ ਨਿਬੜ ਗਿਆ, ਮੇਰੇ ਵੀਹ ਰੁਪਏ ਵਾਲਾ ਪੈਕਟ ਚਿਪਸ ਦਾ ਖਤਮ ਹੋ ਗਿਆ, ਹੁਣ ਇਹ ਰੈਪਰ ਜਿਹੜਾ ਇਹਦੀ ਜ਼ਰੂਰਤ ਨਹੀਂ ਹੈਗੀ, ਥਰੋ it ਅਵੇ, ਸੁੱਟ ਦਿਓ। ਕੁਦਰਤ ਨੂੰ ਗੰਦਲਾ ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਇਹ ਇਹਦੇ ਇਹਦਾ ਨੁਕਸਾਨ ਹੋਰਨਾਂ ਨੂੰ ਵੀ ਹੋ ਸਕਦਾ। ਜਦੋਂ ਉਹ ਅਹਿਸਾਸ ਹੁੰਦਾ ਨਾ, ਤੇ ਫਿਰ ਸੈਲਫ ਡਿਸਪਲਿਨ ਸ਼ੁਰੂ ਹੁੰਦਾ। ਤੇ ਗੁਰੂ ਰਾਮਦਾਸ ਜੀ ਕਹਿੰਦੇ ਨੇ, ਉਹ ਸਾਰੇ ਵਾਸਤੇ ਕਰਨਾ ਕੀ ਚਾਹੁੰਦੇ ਆ, ਸਾਨੂੰ ਕਹਿਣਾ ਕੀ ਚਾਹੁੰਦੇ ਆ ਕਿ ਭਿਖਿਆ ਨਾਮ ਸੰਤੋਖ ਮਣੀ ਸਦਾ ਸੱਚ ਹੈ ਨਾਲ। ਨਾਮ ਹੈ ਓੰਕਾਰੀ ਸੱਤ ਦਾ ਕੁਦਰਤ ਰੂਪ ਅਰਥਾਤ ਪ੍ਰਗਟਾ। ਤੇ ਗੁਰੂ ਸਾਹਿਬ ਆਖ ਰਹੇ ਨੇ ਕਿ ਭਿੱਖਿਆ ਨਾਮ ਦੀ, ਭਾਵ ਕੁਦਰਤ ਰੂਪੀ ਜੋ ਸਰਗੁਣ ਸੱਤ ਹੈ, ਉਹਦੇ ਉਹ ਸਾਡੇ ਧਿਆਨ 'ਚ ਰਵੇ ਤੇ ਮਨ ਮੜੀ ਕੁਟੀਆ ਉਹਦੇ ਵਿੱਚ ਸੰਤੋਖ ਰਹੇ, ਤੇ ਫਿਰ ਜਿਹੜਾ ਸੱਚ ਨਿਰੰਕਾਰ ਹੈ ਉਹ ਸਾਡੇ ਨਾਲ ਆਉਂਦਾ। ਹੁਣ ਇਸੇ ਆਧਾਰ ਤੇ, ਕਿਉਂਕਿ ਇਸ ਸਾਰੇ ਵਿੱਚੋਂ ਜਦੋਂ ਸਾਨੂੰ ਸਮੁੱਚੀ ਕੁਦਰਤ ਨਜ਼ਰ ਆਉਣ ਲੱਗ ਪੈਂਦੀ ਹੈ ਨਾ, ਸਮੁੱਚੀ ਕੁਦਰਤ ਏਕੋ ਏਕੋ ਦੀ ਨਜ਼ਰ ਆਉਂਦੀ ਹੈ, ਫਿਰ ਸਾਡੇ ਅੰਦਰੋਂ ਮੈਂ ਨਿਕਲਦੀ ਹੈ। ਉਹ ਮੈਂ ਕੱਢਣ ਵਾਸਤੇ ਗੁਰੂ ਸਾਹਿਬ ਨੇ ਪਹਿਲੇ ਪੰਗਤ ਤੇ ਪਾਛੇ ਸੰਗਤ ਇਸੇ ਕਰਕੇ ਲਾਗੂ ਕੀਤਾ ਸੀ ਕਿ ਤੁਹਾਡੇ ਅੰਦਰ ਜਿਹੜੀ ਮੈਂ ਆ ਨਾ, ਪਹਿਲੇ ਪੰਗਤ 'ਚ ਬੈਠੋ, ਪ੍ਰਸ਼ਾਦਾ ਛਕੋ ਤੇ ਤੁਹਾਡੇ ਅੰਦਰੋਂ ਮੈਂ ਨਿਕਲੇਗੀ, ਫਿਰ ਸੰਗਤ 'ਚ ਜਾਓਗੇ ਤੇ ਫਿਰ ਤੁਹਾਨੂੰ ਉਹ ਰਮਿਆ ਰਾਮ ਜਿਹੜਾ ਹੈ ਨਜ਼ਰ ਆਏਗਾ, ਨਹੀਂ ਤੇ ਨਹੀਂ ਆਉਂਦਾ ਜਿੰਨੀ ਦੇਰ ਤੱਕ ਮੈਂ ਹੈ। ਇਸ ਕਰਕੇ ਗੁਰੂ ਸਾਹਿਬ ਨੇ ਮੈਂ ਵਾਲਾ ਕੇਂਦਰ ਛੱਡਣ ਦੀ ਆਪਣੀ ਬਾਣੀ 'ਚ ਸਾਨੂੰ ਖੁੱਲ੍ਹ ਕੇ ਆਦੇਸ਼ ਦਿੱਤਾ। ਇਸੇ ਆਧਾਰ ਤੇ ਜਿਹੜਾ ਅਕਬਰ ਬਾਦਸ਼ਾਹ ਨੂੰ ਉਹਨਾਂ ਨੇ ਪਹਿਲਾਂ ਪੰਗਤ 'ਚ ਕਿਹਾ ਵੀ ਜਾਓ ਛਕੋ ਪ੍ਰਸ਼ਾਦਾ ਤਾਂ ਫੇਰ ਆਓ। ਕਾਰਨ ਕਾਰਨ ਸਿਰਫ ਇਹ ਹੈ ਕਿ ਜਿਹੜਾ ਮੈਂ ਵਾਲਾ ਸਾਡਾ ਕੇਂਦਰ ਹੈ ਉਹਨੂੰ ਪੁੱਟਣ ਦੀ ਕੋਸ਼ਿਸ਼ ਕੀਤੀ। ਮੈਂ ਵਾਲਾ ਕੇਂਦਰ ਨਿਕਲੇਗਾ ਤੇ ਅਸੀਂ ਆਲੇ ਦੁਆਲੇ ਕੁਦਰਤ ਨੂੰ ਦੇਖਾਂਗੇ ਤੇ ਕੁਦਰਤ ਦੇ ਜਿਹੜੇ ਜੀ ਨੇ ਉਹਨਾਂ ਵਿੱਚੋਂ ਉਸ ਏਕੋ ਦੇ ਦਰਸ਼ਨ ਹੋਣਗੇ, ਨਹੀਂ ਤੇ ਨਹੀਂ ਹੁੰਦੇ। ਉਸ ਮੈਂ ਨੂੰ ਕੱਢਣ ਵਾਸਤੇ ਜਦੋਂ ਅਕਬਰ ਨੇ ਕਿਹਾ ਵੀ ਤੁਹਾਨੂੰ ਬਾਰਾਂ ਪਿੰਡਾਂ ਦੀ ਜਗੀਰ ਦੇ ਦਿੰਦੇ ਲੰਗਰ ਵਾਸਤੇ, ਤੇ ਗੁਰੂ ਸਾਹਿਬ ਨੇ ਮਨਾ ਕਰ ਦਿੱਤਾ। ਕਾਹਦੇ ਵਾਸਤੇ? ਇਸੇ ਵਾਸਤੇ ਕਿ ਲੰਗਰ ਜੋ ਹੈ ਉਹ ਸੰਗਤ ਦਾ ਹੈ, ਕਿਸੇ ਦੀ ਮੈਂ ਨੂੰ ਬਰਕਰਾਰ ਰੱਖਣ ਵਾਸਤੇ ਨਹੀਂ ਹੈਗਾ।
ਸੰਗਤ ਦੀ ਜਿਹੜੀ ਨਿਤ ਸੁਕ੍ਰਿਤ ਹੈ ਉਹਦੇ ਨਾਲ ਚੱਲਦਾ, ਕਿਸੇ ਦੀ ਜਗੀਰ ਨਾਲ ਨਹੀਂ ਚੱਲਦਾ। ਤੋ ਇਸ ਕਰਕੇ ਔਰ ਮੈਂ ਨਿਕਲੀ ਤੇ ਨਿਮਰਤਾ ਆਈ। ਅਗਰ ਅਸੀਂ ਉਦਾਹਰਨ ਦੇ ਤੌਰ ਤੇ ਵੇਖੀਏ ਤੇ ਸਾਖੀ ਤੁਸੀਂ ਸੁਣੀ ਹੈ ਬਾਬਾ ਦਾਤੂ ਜੀ ਦੀ ਸਾਰਿਆਂ ਨੇ, ਕਿ ਉਹਨਾਂ ਨੇ ਉਹਨਾਂ ਨੂੰ ਬੈਠਿਆਂ ਪੀੜ੍ਹੀ ਤੇ ਲੱਤ ਮਾਰੀ ਤੇ ਉਹ ਡਿੱਗ ਪਏ ਥੱਲੇ, ਤੇ ਬਜਾਏ ਉਹਨਾਂ ਨੇ ਉਹਨੂੰ ਦਾਤੂ ਜੀ ਨੂੰ ਕੁਝ ਕਹਿਣ ਦੇ, ਉਹਨਾਂ ਨੇ ਉਹਨਾਂ ਦੇ ਪੈਰ ਘੁੱਟਣੇ ਸ਼ੁਰੂ ਕੀਤੇ ਵੀ ਮੈਂ ਤੇ ਮੇਰਾ ਸਰੀਰ ਬੁੱਢੜਾ। ਸਤੱਤਰ ਸਾਲ ਦੇ ਗੁਰੂ ਅਮਰਦਾਸ ਜੀ ਸਨ ਉਦੋਂ, ਤੇ ਉਹਨਾਂ ਨੇ ਇਹ ਕਿਹਾ ਕਿ ਤੁਹਾਡੇ ਚਰਨ ਕੋਮਲ ਨੇ, ਮੇਰਾ ਸਰੀਰ ਬੁੱਢੜਾ ਹੋ ਗਿਆ, ਹੱਡ ਕੜਰੇ ਨੇ ਤੇ ਤੁਹਾਨੂੰ ਸੱਟ ਲੱਗੀ ਹੋਏਗੀ। ਉਸ ਸਾਰੀ ਸਥਿਤੀ ਨੂੰ ਵੇਖਦੇ ਹੋਏ ਬਾਬਾ ਦਾਤੂ ਜੀ ਆਪੇ ਹੀ ਵਾਪਸ ਚਲੇ ਗਏ। ਸੰਗਤ ਨੂੰ ਕੁਝ ਕਹਿਣ ਦਾ ਮੌਕਾ ਹੀ ਨਹੀਂ ਮਿਲਿਆ ਕਿ ਸੰਗਤ ਉੱਠ ਕੇ ਉਹਨਾਂ ਦਾ ਕੋਈ ਵਿਰੋਧ ਕਰੇ ਜਾਂ ਕੁਝ ਕਰੇ। ਹੁਣ ਇਸ ਸੇਵਾ, ਨਿਮਰਤਾ, ਸੰਤੋਖ ਔਰ ਏਕੋ ਸਤ ਦੇ ਗੁਰਦਰਸ਼ਨ ਨੂੰ ਪ੍ਰਚਾਰਨ ਲਈ ਉਹਨਾਂ ਨੇ ਬਾਈ ਮੰਜੀਆਂ ਤੇ ਬਵੰਜਾ ਪੀੜ੍ਹੇ ਸਥਾਪਿਤ ਕੀਤੇ। ਨਾਨਕ ਪੰਥੀਆਂ ਵਿੱਚੋਂ ਸਿਰਮੌਰ ਜਿਹੜੇ ਸੀ, ਅੱਧਾ ਕੁ ਮਿੰਟ ਹੋਰ ਲੈਣ ਲੱਗਾ, ਸਿਰਮੌਰ ਨਾਨਕ ਪੰਥੀ ਜਿਹੜੇ ਸੀ ਉਹਨਾਂ ਨੂੰ ਉਹਨਾਂ ਨੇ ਜ਼ਿੰਮੇਵਾਰੀਆਂ ਸੌਂਪੀਆਂ ਕਿ ਗੁਰਦਰਸ਼ਨ ਦਾ ਪ੍ਰਚਾਰ ਹੋਵੇ, ਬਾਣੀ ਗੁਰਮੁਖੀ ਪੜ੍ਹੀ ਲਿਖੀ ਤੇ ਸਮਝੀ ਜਾਵੇ, ਤੇ ਨਾਲ ਨਾਲ ਉਹਨਾਂ ਨੇ ਉਹਨਾਂ ਇਲਾਕਿਆਂ ਦੇ ਵਿੱਚ ਵਿਦਿਆਸਾਲ ਵੀ ਖੋਲ੍ਹੇ। ਵਿਦਿਆਸਾਲ ਜਦੋਂ ਖੋਲ੍ਹਦੇ ਨੇ, ਮੰਜੀਆਂ ਔਰ ਪੀੜ੍ਹੇ ਸਥਾਪਿਤ ਕਰਦੇ ਨੇ, ਉਹਦੇ 'ਚ ਜਿਹੜੀ ਅਹਿਮ ਅਹਿਮ ਗੱਲ ਉਹ ਇਹ ਹੈ ਕਿ ਉਹਨਾਂ ਨੇ ਜਿਹੜੀਆਂ ਸਿੱਖ ਬੀਬੀਆਂ ਨੇ ਉਹਨਾਂ ਨੂੰ ਵੀ ਤਰਜੀਹ ਦਿੱਤੀ। ਉਹਨਾਂ ਨੇ ਮੰਜੀਆਂ ਵੀ ਔਰ ਪੀੜ੍ਹੇ ਵੀ ਔਰ ਵਿਦਿਆਸਾਲ ਅੰਦਰ ਅਧਿਆਪਨ ਕਰਨ ਦੀ, ਕਰਾਉਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਵੀ ਬੀਬੀਆਂ ਨੂੰ ਦਿੱਤੀ, ਜਿਹਦੇ 'ਚ ਬੀਬੀ ਰਜਨੀ, ਬੀਬੀ ਭਾਨੀ, ਬੀਬੀ ਦਾਨੀ, ਮਾਈ ਸੇਵਾ, ਮਾਈ ਸਭਰਾਈ, ਬੀਬੀ ਮਾਥੋ ਨਾਂ ਜ਼ਿਕਰ ਆਉਂਦਾ। ਔਰ ਸਭ ਤੋਂ ਖੂਬਸੂਰਤ ਗੱਲ ਇਹ ਸੀ ਕਿ ਬਹੁਤ ਵਿਸ਼ਾਲ ਘੇਰੇ ਦੇ ਅੰਦਰ ਉਹ ਮੰਜੀਆਂ ਸਥਾਪਿਤ ਕੀਤੀਆਂ ਗਈਆਂ ਅਗਰ ਅਸੀਂ ਉਹ ਇਲਾਕੇ ਦੇਖਣ ਲੱਗੀਏ ਤੇ ਜਿਹਦੇ ਚ ਮਾਝਾ, ਮਾਲਵਾ, ਦੁਆਬਾ, ਅੰਬਾਲਾ, ਸੁਲਤਾਨਪੁਰ, ਰਾਵਲਪਿੰਡੀ, ਲਾਹੌਰ, ਕਾਬਲ, ਕੰਧਾਰ, ਜੰਮੂ ਕਸ਼ਮੀਰ, ਬੰਗਾਲ, ਦੱਖਣ ਭਾਰਤ, ਕਾਸ਼ੀ, ਹਰਿਦੁਆਰ ਪ੍ਰਮੁੱਖ ਨੇ। ਇੱਥੇ ਇੱਥੇ ਉਹਨਾਂ ਨੇ ਮੰਜੀਆਂ ਔਰ ਪੀੜ੍ਹੇ ਸਥਾਪਿਤ ਕੀਤੇ ਔਰ ਵਿਦਿਆਸਾਲ ਜਿਹੜੇ ਹੈ ਉਹਦੇ ਚ ਬੀਬੀਆਂ ਨੂੰ ਅਧਿਆਪਨ ਦਾ ਮੌਕਾ ਵੀ ਦਿੱਤਾ। ਅਖੀਰਲੀਆਂ ਦੋ ਸਤਰਾਂ ਕਿ ਗੁਰੂ ਸਾਹਿਬ ਦੀ ਬਾਣੀ, ਉਹਨਾਂ ਦਾ ਵਿਚਾਰ, ਉਹਨਾਂ ਦਾ ਜੀਵਨ ਜਿਸ ਚੀਜ਼ ਨੂੰ ਸਾਹਮਣੇ ਰੱਖਿਆ ਗਿਆ, ਉਹ ਹੈ ਮਨੁੱਖੀ ਸਮਝ ਨੂੰ ਤਾਮੀਰ ਕਰਨਾ, ਨਾ ਕਿ ਇਮਾਰਤਾਂ ਨੂੰ ਤਾਮੀਰ ਕਰਨਾ। ਅੱਜ ਦੀ ਸਥਿਤੀ 'ਚ ਸਾਡੀ ਤਰਾਸਦੀ ਇਹ ਹੈ ਕਿ ਅਸੀਂ ਸਮਝ ਨੂੰ ਤਾਮੀਰ ਕਰਨ ਦੀ ਬਜਾਏ ਅਸੀਂ ਇਮਾਰਤਾਂ ਨੂੰ ਤਾਮੀਰ ਕਰਨਾ ਸ਼ੁਰੂ ਕਰ ਦਿੱਤਾ। ਬੜੇ ਬੜੇ ਵੱਡੇ ਗੁਰਦੁਆਰੇ, ਇਮਾਰਤਾਂ ਬਹੁਤ ਵੱਡੀਆਂ ਅਸੀਂ ਸਥਾਪਿਤ ਕਰ ਲਈਆਂ, ਵਿਦਿਆਸਾਲ ਵੀ ਅਸੀਂ ਬਹੁਤ ਵੱਡੇ ਸਥਾਪਿਤ ਕਰ ਲਏ, ਲੇਕਿਨ ਸਮਝ ਦੀ ਤਾਮੀਰ ਜਿਹੜੀ ਹੈ ਉਹ ਅਸੀਂ ਗੁਰਦੁਆਰਾ ਸਾਹਿਬਾਂ ਵਿੱਚੋਂ ਤਕਰੀਬਨ ਤਕਰੀਬਨ ਸਾਰੀ ਤਾਂ ਨਹੀਂ ਨਿਕਲੀ, ਪਰ ਅਸੀਂ ਕਾਫੀ ਚੀਜ਼ਾਂ ਕੱਢ ਦਿੱਤੀਆਂ ਕਿ ਅਸੀਂ ਉਹਨੂੰ ਵਿਦਿਆਸਾਲ ਨਹੀਂ ਰਹਿਣ ਦਿੱਤਾ। ਅਸੀਂ ਸਿਰਫ ਇਮਾਰਤਾਂ ਨੂੰ ਖੂਬਸੂਰਤ ਬਣਾਉਣ ਵਾਲੇ ਪਾਸੇ ਲੱਗ ਤੁਰੇ ਹਾਂ। ਮੇਰੀ ਗੁਜ਼ਾਰਿਸ਼ ਹੈ ਕਿ ਇਹਦੇ ਤੇ ਤੁਹਾਡਾ ਬੱਚਿਆਂ ਦਾ ਖਾਸ ਕਰਕੇ ਵਿਚਾਰ ਕਰਨਾ ਬਣਦਾ ਕਿ ਕੀ ਸਿਰਫ ਇਮਾਰਤਾਂ ਦੀ ਤਾਮੀਰ ਹੋਣੀ ਚਾਹੀਦੀ ਹੈ, ਖੂਬਸੂਰਤ ਇਮਾਰਤਾਂ, ਜਾਂ ਖੂਬਸੂਰਤ ਸਮਝ ਜਿਹਦੇ ਵਿੱਚੋਂ ਖੂਬਸੂਰਤ ਸਮਾਜ ਸਿਰਜਿਆ ਜਾਵੇ, ਜਿਹਦੇ ਚ ਸਾਨੂੰ ਏਕੋ ਕੁਦਰਤ ਨਜ਼ਰ ਆਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਪ੍ਰੋਫੈਸਰ Meharban Singh ਜੀ।